ਸਰ, ਖਾਣਾ ਮੇਰਾ ਪੈਕ ਕਰਾ ਦੇ, ਇੱਕ ਮਿੰਟ ਬਾਅਦ ਮਿਲੂੰਗਾ। ਸੋ ਸ਼- ਜ਼ਿਆਦਾ ਸਮਾਂ ਨਹੀਂ ਲੈਂਦਾ। ਕਹਿੰਦਾ, ਤੈਨੂੰ ਤੈਥੋਂ ਵੱਖ ਕਰਕੇ ਵੀ ਵੇਖਾਂਗੇ, ਤੈਨੂੰ ਤੈਥੋਂ ਵੱਖ ਕਰਕੇ ਵੀ ਵੇਖਾਂਗੇ, ਲੈ ਫਿਰ ਨੰਗੀ ਅੱਖ ਕਰਕੇ ਵੀ ਵੇਖਾਂਗੇ। ਵੇਖਾਂਗੇ ਤੂੰ ਕਿੱਥੋਂ ਕੁ ਤੱਕ ਨਿਭਦਾ ਏ, ਵੇਖਾਂਗੇ ਤੂੰ ਕਿੱਥੋਂ ਕੁ ਤੱਕ ਨਿਭਦਾ ਏ, ਆਪਣੇ ਆਪ ਨੂੰ ਕੱਖ ਕਰਕੇ ਵੀ ਵੇਖਾਂਗੇ। ਸੋ ਡਾਕਟਰ ਗੁਰਸੇਵਕ ਲੰਬੀ ਮੇਰੇ ਦੋਸਤ ਆ, ਉਹਨਾਂ ਦਾ ਗੀਤ ਚੰਦ ਅਲਫਾਜ਼ ਉਹਦੇ ਤਰੰਨੁਮ ਚ ਕੋਸ਼ਿਸ਼ ਕਰੂੰਗਾ। ਪਹਿਲੀ ਵਾਰੀ ਗਾਉਣ ਲੱਗਾ, ਕਬੂਲ ਕਰਿਓ। ਮਾਂ ਬੋਲੀ ਪੰਜਾਬੀ ਦੇ ਆ। ਸਾਡੇ ਸਾਹਾਂ ਵਿੱਚ ਪੰਜਾਬੀ ਏ, ਉਹ ਸਾਡੇ ਰਾਹਾਂ ਵਿੱਚ ਪੰਜਾਬੀ ਏ, ਸਾਡਾ ਦਿਲ ਤਾਂ ਹਰ ਪਲ ਹੀ ਮਹਿਮਾਨ ਪੰਜਾਬੀ ਦਾ, ਮਹਿਮਾਨ ਪੰਜਾਬੀ ਦਾ। ਅਸੀਂ ਵਿੱਚ ਪੰਜਾਬ ਦੇ ਜੰਮੇ ਆ ਤੇ ਸਾਨੂੰ ਮਾਣ ਪੰਜਾਬੀ ਦਾ। ਓਏ ਅਸੀਂ ਵਿੱਚ ਪੰਜਾਬ ਦੇ ਜੰਮੇ ਆ ਤੇ ਸਾਨੂੰ ਮਾਣ ਪੰਜਾਬੀ ਦਾ। ਸਾਡੇ ਲਹੂ 'ਚ ਬਾਬਾ ਨਾਨਕ, ਬੁੱਲ੍ਹੇ ਸ਼ਾਹ, ਸੁਲਤਾਨ ਵੀ ਹੈ। ਸਾਡੇ ਲਹੂ 'ਚ ਬਾਬਾ ਨਾਨਕ, ਬੁੱਲ੍ਹੇ ਸ਼ਾਹ, ਸੁਲਤਾਨ ਵੀ ਹੈ। ਹੀਰ ਵਾਰਸ ਦੀ ਹਰ ਪਲ ਗਾਈਏ, ਚੰਡੀ ਦਾ ਗੁਣਗਾਨ ਵੀ ਹੈ। ਸਾਡੀਆਂ ਕਲਮਾਂ ਨੂੰ ਹੈ ਚੜ੍ਹਿਆ ਸਾਣ ਪੰਜਾਬੀ ਦਾ, ਸਾਣ ਪੰਜਾਬੀ ਦਾ। ਅਸੀਂ ਵਿੱਚ ਪੰਜਾਬ ਦੇ ਜੰਮੇ ਆ ਤੇ ਸਾਨੂੰ ਮਾਣ ਪੰਜਾਬੀ ਦਾ। ਯਮਲਾ ਸ਼ਿਵ ਤੇ ਬਾਬਾ ਨਜ਼ਮੀ ਆਲਮ ਦੀ ਏ ਬੋਲੀ ਏ, ਵੱਡੀ ਟੁੱਕੀ ਪਰ ਇਰਾਨੀ ਝੱਖੜਾਂ ਵਿੱਚ ਵੀ ਮੌਲੀ ਏ। ਅੰਬਰਸਰ, ਅੰਬਾਲਾ ਤੇ ਮੁਲਤਾਨ ਪੰਜਾਬੀ ਦਾ, ਮੁਲਤਾਨ ਪੰਜਾਬੀ ਦਾ। ਅਸੀਂ ਵਿੱਚ ਪੰਜਾਬ ਦੇ ਜੰਮੇ ਆ ਤੇ ਸਾਨੂੰ ਮਾਣ ਪੰਜਾਬੀ ਦਾ। ਢੋਲੇ ਟੱਪੇ ਮਾਹੀਆ ਜਿੰਦੂਆ, ਛੱਲੇ ਦਾ ਕੀ ਕਹਿਣਾ ਏ, ਗਿੱਧਾ ਭੰਗੜਾ ਸੰਮੀ ਝੂਮਰ ਇਹਦੇ ਤਨ ਦਾ ਗਹਿਣਾ ਏ। ਦੁਨੀਆ ਦੇ ਵਿੱਚ ਗੂੰਜੇ ਲੰਬੀ ਗਾਨ ਪੰਜਾਬੀ ਦਾ, ਗਾਨ ਪੰਜਾਬੀ ਦਾ। ਅਸੀਂ ਵਿੱਚ ਪੰਜਾਬ ਦੇ ਜੰਮੇ ਆ ਤੇ ਸਾਨੂੰ ਮਾਣ ਪੰਜਾਬੀ ਦਾ। ਮਾਂ ਬੋਲੀ ਨੇ ਜੀਵਨ ਦਿੱਤਾ, ਭੁੱਲੇ ਫਿਰਦੇ ਆਂ, ਭਰਮਾਂ ਦੇ ਵਿੱਚ ਚਕਾ ਚੌਂਦ ਤੇ ਡੁੱਲੇ ਫਿਰਦੇ ਆਂ। ਕਰ ਬੈਠੇ ਹਾਂ ਕਿੰਨਾ ਹੀ ਨੁਕਸਾਨ ਪੰਜਾਬੀ ਦਾ, ਨੁਕਸਾਨ ਪੰਜਾਬੀ ਦਾ। ਅਸੀਂ ਵਿੱਚ ਪੰਜਾਬ ਦੇ ਜੰਮੇ ਆ ਤੇ ਸਾਨੂੰ ਮਾਣ ਪੰਜਾਬੀ ਦਾ। ਓਏ ਅਸੀਂ ਵਿੱਚ ਪੰਜਾਬ ਦੇ ਜੰਮੇ ਆ ਤੇ ਸਾਨੂੰ ਮਾਣ ਪੰਜਾਬੀ ਦਾ। Thank you, thank you.